ਆਉਣ ਵਾਲੇ ਦਿਨਾਂ 'ਚ ਥੋੜਾ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ, ਉਹਨਾਂ ਦੇ ਵੀ ਪੰਜਾ ਚੱਲੂਗਾ। ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਝ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ। ਅਸੀਂ ਤਾਂ NDPS ਦੇਖਦੇ ਹਾਂ, ਜਿਹਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ। ਅਸੀਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆ ਜੀ, ਉਹਨਾਂ ਨੂੰ ਥੋੜੀ ਜੇਲ੍ਹ 'ਚ ਦੇਣਾ। ਜਿਹੜੇ ਵੇਚਦੇ ਆ ਉਹਨਾਂ ਤੇ ਕਰਦੇ ਆ ਕੰਮ, ਤਸਕਰਾਂ ਤੇ। ਤਹਿਸੀਲਦਾਰ ਕੀ ਬਣਿਆ ਫਿਰ? ਤਹਿਸੀਲਦਾਰਾਂ ਬਾਰੇ ਕੀ ਕਹੂੰ? ਗੱਲ ਗੱਲ ਤੇ ਹੜਤਾਲ, ਗੱਲ ਸਾਡੇ ਆ ਬੰਦੇ ਫੜ ਲਏ ਜੀ ਰਿਸ਼ਵਤ 'ਚ, ਹੜਤਾਲ, ਅਸੀਂ ਨਹੀਂ ਰਜਿਸਟਰੀਆਂ ਕਰਦੇ। ਮੈਂ ਕਿਹਾ ਨਾ ਕਰੋ, ਮੈਂ ਕਦੋਂ ਕਰਾਉਣਾ ਤੁਹਾਡੇ ਤੋਂ? ਲਾ ਕੇ ਰਖਾਇਓ ਹੁਣ ਕਰਕੇ ਬਾਅਦ ਚ ਕਹਿੰਦੇ ਕਰਵਾ ਲਓ ਜੀ ਸਾਤੋਂ। ਆਹ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੋਂ ਹੀ ਤਿੰਨ ਬੰਦੇ ਫੜ ਲਏ ਜੀ ਰਿਸ਼ਵਤ 'ਚ, ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ। ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ ਪੈਸੇ? ਉੱਥੇ ਕਾਰਵਾਈ ਉਹ ਵੀ ਐਂ ਕਰਤਾ। ਚੱਲ ਵੀ ਧੂਰੀ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਉਧਰ ਮਮਦੋਟ, ਅੱਤ ਵੱਜੀ ਪਈ ਆ ਉਹਨਾਂ ਦੇ ਹੁਣ। ਰੱਬ ਨਾਲ ਪੰਗਾ ਲਿਆ ਉਹਨਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਨਾਲ ਪੰਗਾ ਲਿਆ ਉਹਨਾਂ ਨੇ, ਲੜਾਈ ਲੜੀ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ ਬਹਿ ਗਏ। ਦੇਖ ਲਓ ਫਿਰ ਕੀ ਹਾਲ। ਦੂਜੇ ਤਾਂ ਹੈ ਹੀ ਢਾਉਣ ਵਾਲੇ ਨੇ, ਉਹਨਾਂ ਤਾਂ ਢਾਹਿਆ ਸੀ, ਉਹਨਾਂ ਨੂੰ ਤਾਂ ਕੀ ਕਹੀਏ, ਉਹਨਾਂ ਦੀ ਗੱਲ ਹੀ ਨਾ ਕਰੋ। ਅਸੀਂ ਤਾਂ ਉਹ ਲੋਕ ਆ ਜਨੌਰਾਂ ਨੂੰ ਵੀ ਦਾਣੇ ਛੱਡ ਦਿੰਨੇ ਆ, ਇਹ ਸਾਡੇ ਜਵਾਕਾਂ ਦੇ ਮੂੰਹਾਂ ਚੋਂ ਬੁਰਕੀਆਂ ਖੋਹੀ ਜਾਂਦੇ ਨੇ। ਜਨੌਰਾਂ ਦੀ ਗੱਲ ਛੱਡੋ, ਇਹ ਕਹਿੰਦੇ ਸਾਰਾ ਸਾਡਾ ਹੀ ਹੈ, ਨਾਲ ਲੈ ਜਾਓਗੇ ਫਿਰ ਤੇ ਕੀ ਹਾਲ ਹੋ ਗਿਆ ਦੇਖ ਲਓ ਫਿਰ। ਰਾਜ ਕਰਾਂਗੇ 25 ਸਾਲ, 25 ਬੰਦੇ ਨਹੀਂ ਹੈਗੇ ਹੁਣ। ਜੇ ਕੋਈ ਕਮੇਟੀ ਕਮੂਟੀ ਬਣਾਉਣੀ ਪੈ ਜਾਏ ਨਾ ਅਕਾਲੀ ਦਲ ਨੂੰ, 5 ਮੈਂਬਰ ਹੀ ਬਣਾਉਂਦੇ ਨੇ, ਕਿਉਂਕਿ 11 ਤਾਂ ਹੈ ਹੀ ਨਹੀਂ। ਕਿੱਥੋਂ ਲਿਆਉਣਗੇ 11? ਗਿਣ ਕੇ ਦਿਖਾਓ ਤੁਸੀਂ, ਗਿਣ ਦਿਓ ਮੈਨੂੰ 11। ਆ ਦੇਖ ਲਓ, ਕੁਦਰਤ ਹੈ। ਅਸੀਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆ ਜੀ, ਉਹਨਾਂ ਨੂੰ ਥੋੜੀ ਜੇਲ੍ਹ 'ਚ ਦੇਣਾ। ਜਿਹੜੇ ਵੇਚਦੇ ਆ ਉਹਨਾਂ ਤੇ ਕਰਦੇ ਆ ਕੰਮ, ਤਸਕਰਾਂ ਤੇ। ਫਿਰ ਉਹ ਸਪੋਰਟ ਕੀਤੇ, ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ, ਕਿਉਂਕਿ ਮੁਨਸ਼ੀ, ਹੌਲਦਾਰ ਤੇ ASI ਚੌਂਕੀ ਤੇ ਥਾਣਾ ਪੱਧਰ ਦੇ, ਉਹਨਾਂ ਦੀਆਂ 20-20 ਸਾਲ ਤੋਂ ਯਾਰੀਆਂ ਵੀ ਉੱਥੀ, ਰਿਸ਼ਤੇਦਾਰੀਆਂ ਵੀ ਉੱਥੀ, 20-20 ਸਾਲ ਤੋਂ ਥਾਣਿਆਂ 'ਚ ਬੈਠੇ ਸੀ। ਚੱਕ ਕੇ ਮੂਨਕ ਵਾਲਾ ਪਠਾਨਕੋਟ ਮਾਰਿਆ, ਪਠਾਨਕੋਟ ਵਾਲਾ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਕਿਹਾ ਮੁਹਾਲੀ ਆ ਜਾ, ਚਲੋ ਜੀ, ਉਹਦਾ ਪਹਿਲਾਂ ਕਨੈਕਸ਼ਨ ਤੋੜ ਲਿਆ। ਉਸ ਤੋਂ ਬਾਅਦ ਪੁਲਿਸ ਨੂੰ ਕਿਹਾ ਹੁਣ ਚੱਕ ਲਓ ਪੀਲਾ ਪੰਜਾ। ਹੁਣ ਜੀਹਤੇ NDPS ਦਾ ਕੇਸ ਹੈ ਨਸ਼ੇ ਦਾ, ਉਹਦੀ ਕੋਠੀ ਜਾਂ ਉਹਦਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ, ਕਿਉਂਕਿ ਲੋਕ ਰੋਜ਼ ਗਾਲਾਂ ਕੱਢਦੇ ਹੋਏ ਆਹ ਪਾਪ ਦੀ ਕਮਾਈ ਨੇ ਬਣਾਇਆ ਹੋਇਆ। ਹੁਣ ਪਾਪ ਦੀ ਕਮਾਈ ਢਹਿ ਰਹੀ ਹੈ ਤੁਹਾਡੇ ਸਾਹਮਣੇ, ਚੰਗਾ ਲੱਗਦਾ ਨਾ ਤੁਹਾਨੂੰ? ਚੰਗਾ ਲੱਗਦਾ ਵੀ ਚਲੋ ਕੁਛ ਤਾਂ ਹੋਵੇ। ਆਉਣ ਵਾਲੇ ਦਿਨਾਂ 'ਚ ਥੋੜਾ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ, ਉਹਨਾਂ ਦੇ ਵੀ ਪੰਜਾ ਚੱਲੂਗਾ। ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਛ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ। ਅਸੀਂ ਤਾਂ NDPS ਦੇਖਦੇ ਹਾਂ, ਜਿਹਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ। ਸੋ ਇਸ ਕਰਕੇ ਅਸੀਂ ਤੁਹਾਨੂੰ ਕਹਿਣ ਆਇਆ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ। ਲੋਕ ਲਹਿਰ ਬਿਨਾਂ ਇਹ ਗੱਲ ਬਣਨੀ ਨਹੀਂ। ਇਹ ਤੁਹਾਡਾ ਸਹਿਯੋਗ। ਮੈਨੂੰ ਨਾਰੰਗਵਾਲ ਦੇ ਸਰਪੰਚ ਵਾਲੀ ਤੁਸੀਂ ਗੱਲ ਪੜ੍ਹੀ ਹੋਣੀ, ਨਾਰੰਗਵਾਲ ਨਾਲ ਹੀ ਹੈ ਨਾਰੰਗਵਾਲ, ਤੇ ਉਹ ਮੈਂ ਇੱਕ ਵੀਡੀਓ ਦੇਖੀ ਟੀਵੀ ਤੇ, ਉਹ ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ। ਚਲੋ ਅਸੀਂ ਮਾਵਾਂ ਭੈਣਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹ ਕਹਿੰਦੀ ਸੀ, ਤੂੰ ਮੈਨੂੰ ਹਟਾ ਕੇ ਦਿਖਾ, ਮੈਂ ਨਸ਼ਾ ਵੇਚੂੰਗੀ। ਮੈਂ ਕਿਹਾ ਇੰਨੀ ਇੰਨੀ ਦਲੇਰੀ। ਮੈਂ ਨਾਰੰਗਵਾਲ ਦੇ ਸਰਪੰਚ ਨੂੰ ਫੋਨ ਕਰ ਲਿਆ। ਮੈਂ ਕਿਹਾ ਜੀ ਜਗਰਾਉਂ ਥਾਣੇ 'ਚ ਪੈਂਦਾ। ਮੈਂ ਐਸਐਸਪੀ ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ, ਤੇ ਉਹਨੇ ਕਰਾਤੀ। ਤੇ ਮੈਂ ਕਿਹਾ ਕੀ ਮਾਮਲਾ? ਉਹ ਕਹਿੰਦਾ ਜੀ ਨਸ਼ਾ ਵੇਚਦੇ ਆ ਜੀ, ਤੇ ਕਈ ਸਾਲਾਂ ਤੋਂ ਵੇਚਦੇ ਆ। ਮੈਂ ਕਹਿੰਦਾ ਵੀ ਨਾ ਕਰੋ, ਐ ਕਰੋ। ਕਹਿੰਦਾ ਮੂਹਰੋਂ ਗਲ ਪੈਂਦੇ ਆ। ਮੈਂ ਕਿਹਾ 2 ਘੰਟੇ ਦੇ ਦੇ ਬਸ। ਕਹਿੰਦਾ ਸ਼ਾਮ ਲਾਟ 'ਚ ਕੋਠੀ ਹੈ, ਕੋਠੀ ਸ਼ਾਮ ਲਾਟ 'ਚ ਹੈ, ਪੰਚਾਇਤੀ ਜ਼ਮੀਨ 'ਚ। ਮੈਂ ਕਿਹਾ 2 ਘੰਟੇ ਦੇ ਦੇ, ਬਸ ਹੋ ਗਿਆ ਕੰਮ। 11 ਵਜੇ ਤੱਕ ਕੋਠੀ ਢਾਤੀ ਸੀਗੀ ਜੀ। ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ 'ਚ ਨਾਰੰਗਵਾਲ ਵਾਲਿਆਂ ਨੇ, ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ। ਉੱਥੋਂ ਕੰਮ ਸ਼ੁਰੂ ਹੋ ਗਿਆ। ਤਹਿਸੀਲਦਾਰ ਕੀ ਬਣਿਆ ਫਿਰ? ਤਹਿਸੀਲਦਾਰਾਂ ਬਾਰੇ ਕੀ ਕਹੂੰ? ਗੱਲ ਗੱਲ ਤੇ ਹੜਤਾਲ, ਗੱਲ ਸਾਡੇ ਆ ਬੰਦੇ ਫੜ ਲਏ ਜੀ ਰਿਸ਼ਵਤ 'ਚ, ਹੜਤਾਲ, ਅਸੀਂ ਨਹੀਂ ਰਜਿਸਟਰੀਆਂ ਕਰਦੇ। ਮੈਂ ਕਿਹਾ ਨਾ ਕਰੋ, ਮੈਂ ਕਦੋਂ ਕਰਾਉਣਾ ਤੁਹਾਡੇ ਤੋਂ, ਲਾ ਕੇ ਦਿਖਾਇਓ ਹੁਣ ਕਰਕੇ। ਬਾਅਦ ਚ ਕਹਿੰਦੇ ਕਰਵਾ ਲਓ ਜੀ ਸਾਤੋਂ। ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਹੋ, ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਪਸ਼ਨ ਦੇ ਖਿਲਾਫ। ਕੋਈ ਹੋਰ ਰੀਜ਼ਨ ਹੁੰਦਾ, ਕੋਈ ਮੰਗਾਂ ਹੁੰਦੀਆਂ, ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆਜੋ ਮੇਰੇ ਕੋਲ ਮਿਲਣ ਆਜੋ। ਆਹ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲਏ ਜੀ ਰਿਸ਼ਵਤ ਚ, ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ। ਇਹ ਕੀ ਲਾਇਸੈਂਸ ਦਈਏ ਉਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ ਪੈਸੇ? ਉੱਥੇ ਕਾਰਵਾਈ, ਉਹ ਵੀ ਐਂ ਕਰਤਾ। ਚੱਲ ਵੀ ਧੂਰੀ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਉਧਰ ਮਮਦੋਟ, ਹਨਾ। ਗੱਲ ਕੀ ਹੈ, ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ, ਮੈਂ ਕਿਸੇ ਨੂੰ ਵੀ ਨਹੀਂ ਜਾਣਦਾ, ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ। ਕਈ ਵਿਚਾਰੇ ਇਹੋ ਜਿਹੇ ਵੀ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਲ ਨਹੀਂ ਹੈਗੇ, ਬਦਲੀਆਂ ਉਹਨਾਂ ਦੇ ਵੀ ਹੋ ਗਈਆਂ ਤਾਂ ਬਲਕ 'ਚ ਹੋ ਗਈਆਂ ਹੁਣ। ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ? ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਂਦੇ ਹੋ, ਇਹ ਤਾਂ ਨਹੀਂ ਚੱਲੂਗਾ ਜੀ ਇੱਥੇ। ਫਿਰ ਇਹ ਤੁਸੀਂ ਹਰ ਰੋਜ਼ ਹੀ ਕਰੀ ਜਾਇਆ ਕਰੋਗੇ, ਆਹ ਬੰਦ ਹੈ ਜੀ, ਅੱਜ ਇੱਥੇ ਧਰਨਾ ਹੈ ਜੀ, ਅੱਜ ਇੱਥੇ ਬੰਦ ਹੈ ਜੀ, ਅੱਜ ਹੜਤਾਲ ਹੈ ਜੀ। ਕੀ ਹੈ ਯਾਰ, ਸਾਡੇ ਪੰਜਾਬ ਦਾ ਨੁਕਸਾਨ ਹੋਈ ਜਾਂਦਾ। 11 ਚੋਂ ਸੀਐਮ ਸਾਹਿਬ, ਅਰਵਿੰਦ ਸਾਹਿਬ, 11 ਪਲੇਅਰਾਂ ਚੋਂ ਇਸ ਵਕਤ ਜੋ ਇੰਡੀਅਨ ਕਰੰਟ ਹਾਕੀ ਟੀਮ ਹੈ ਸਰ ਇੰਡੀਆ ਦੀ, 11 ਚੋਂ 9 ਪੰਜਾਬ ਦੇ ਨੇ ਸਰ। ਕੈਪਟਨ ਵੀ ਪੰਜਾਬ ਦਾ, 9 ਪੰਜਾਬ ਦੇ ਨੇ, ਔਰ 9 ਚੋਂ 5 ਇੱਕ ਪਿੰਡ ਦੇ ਨੇ ਸਰ, ਇੱਕ ਪਿੰਡ ਦੇ। ਹਰਮਨਪ੍ਰੀਤ ਹੋਰੀ, ਜਰਮਨਪ੍ਰੀਤ ਹੋਰੀ, ਮਨਦੀਪ, ਸ਼ਮਸ਼ੇਰ, ਗੁਰਜੰਟ। ਔਰ ਇਸ ਵਕਤ ਕੁੜੀਆਂ ਦੀ ਜਿਹੜੀ ਕ੍ਰਿਕਟ ਟੀਮ ਹੈ ਇੰਡੀਆ ਦੀ, ਉਹਦੀ ਜਿਹੜੀ ਕੈਪਟਨ ਹੈ ਹਰਮਨਪ੍ਰੀਤ, ਹਰਮਨਦੀਪ, ਉਹ ਵੀ ਮੋਗੇ ਦੀ ਹੈ। ਅਸੀਂ ਤਾਂ ਜੀ ਸਾਰੇ ਪਾਸੇ ਅੱਗੇ ਆ। ਅਸੀਂ ਜਾਂ ਤਾਂ ਫਿਰ ਅਸੀਂ ਘਰੋਂ ਨਿਕਲਦੇ ਹੀ ਨਹੀਂ ਜੀ, ਪੰਜਾਬੀ ਹਾਂ, ਜਾਂ ਫਿਰ ਜੇ ਨਿਕਲ ਜਾਈਏ ਫਿਰ ਟੌਪ ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਜੀ।